ਸਰ, ਅੱਜ ਜੋ ਸਪੈਸ਼ਲ ਨਾਕਾ ਲਗਾਇਆ ਜਾ ਰਿਹਾ ਹੈ, ਇਸ ਕਿਸ ਵਿਸ਼ੇ ਤੇ ਲਗਾਇਆ ਜਾ ਰਿਹਾ ਹੈ?
ਐਸਐਸਪੀ ਮੈਡਮ ਡਾਕਟਰ ਪ੍ਰਗਿਆ ਜੈਨ ਦੀ ਅਗਵਾਈ ਹੇਠ ਫਰੀਦਕੋਟ ਦੇ ਵਿੱਚ ਅੱਜ ਅਸੀਂ ਬਾਜਾਖਾਨਾ ਅੰਡਰਬ੍ਰਿਜ ਅੱਜ ਅਸੀਂ ਨਾਕਾ ਲਗਾਇਆ, ਜੋ ਕਿ ਜਿਹੜੇ ਤਿਉਹਾਰ ਦੀਵਾਲੀ ਆ ਰਿਹਾ, ਲੋਕਾਂ ਨੂੰ ਸੇਫਟੀ ਪ੍ਰਦਾਨ ਕਰਨ ਲਈ ਔਰ ਜਿਹੜੇ ਵੀ ਇੱਥੇ ਲੋਕ ਮਾੜੇ ਅਨਸਰ ਲੰਘ ਰਹੇ ਆ, ਉਹਨਾਂ ਨੂੰ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਆ। ਜਿਹੜੀਆਂ ਵੀ ਗੱਡੀਆਂ ਨੇ ਇੱਥੇ, ਉਹਨਾਂ ਨੂੰ ਪ੍ਰੋਪਰਲੀ ਚੈੱਕ ਕੀਤਾ। ਇਹ ਸਾਰਾ ਜ਼ਿਲ੍ਹੇ ਦੇ ਵਿੱਚ ਹੀ ਇਹ ਅੱਜ ਜਿਹੜੀ ਆ ਸਪੈਸ਼ਲ ਮੁਹਿੰਮ ਚਲਾਈ ਗਈ ਹੈ।
ਜਿਵੇਂ ਕਿ ਦੇਖਿਆ ਜਾ ਰਿਹਾ ਕਿ ਦੀਵਾਲੀ ਦੇ ਤਿਉਹਾਰਾਂ ਦੇ ਵਿੱਚ ਅਨਲੀਗਲ ਜੋ ਪਟਾਕੇ ਵੇਚੇ ਜਾ ਰਹੇ ਹਨ, ਕਿਉਂਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਲਾਇਸੈਂਸ ਲੈਣਾ ਜ਼ਰੂਰੀ ਹੁੰਦਾ ਹੈ, ਉਸ ਵਾਸਤੇ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ ਜੀ, ਇਹ ਸਾਡਾ ਜਿਹੜਾ ਵਾ ਇਨਵੈਸਟੀਗੇਸ਼ਨ ਵੈਰੀਫਾਈ ਕਰਕੇ ਜਿਹੜੇ ਵੀ ਬੰਦੇ ਇਹਦੇ ਵਿੱਚ ਹੋਰ ਵੀ ਕੋਈ ਕੰਮ ਕਾਰ ਕਰਦੇ ਹੋਣਗੇ ਤਾਂ ਉਹਨਾਂ ਤੇ ਵੀ ਕਾਰਵਾਈ ਕੀਤੀ। ਵੈਸੇ ਜਿਹੜੀ ਆਪਣੀ ਸਪੈਸ਼ਲ ਮੁਹਿੰਮ ਚਲਾਈ ਗਈ ਆ, ਜਿਹੜੇ ਨਾਕੇ ਲੱਗੇ ਆ, ਇਹ ਕੰਟੀਨਿਊ ਚੱਲਣਗੇ ਆਪਣੇ ਅੱਗੇ ਵੀ ਇੱਕ ਵੀਕ ਤੱਕ, ਵੀ ਜਿਹੜੇ ਮਾੜੇ ਅਨਸਰ ਆ ਉਹਨਾਂ ਤੇ ਅਸੀਂ ਜਿਹੜੀ ਆ ਉਹਨਾਂ ਨੂੰ ਨਕੇਲ ਪਾ ਸਕੀਏ।
ਜਿਵੇਂ ਕਿ ਸਰ, ਤਿਉਹਾਰਾਂ ਨੂੰ ਮੁੱਦੇ ਨੂੰ ਰੱਖਦੇ ਹੋਏ ਜੋ ਹੁੱਲੜਬਾਜ਼ੀ ਨਿਯੁਕਤ ਕੀਤੀ ਜਾਂਦੀ ਹੈ, ਉਹਨਾਂ ਵਾਸਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਹੜੇ ਵੀ ਹੁੱਲੜਬਾਜ਼ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜਾ ਚੈਕਿੰਗ ਹੋ ਰਹੀ ਹੈ ਤੇ ਚਲਾਨ ਵੀ ਕੱਟੇ ਜਾ ਰਹੇ, ਕੁਛ ਹੋਰ ਕਾਰਵਾਈ ਹੋ ਰਹੀ ਹੈ?
ਹਾਂਜੀ, ਜਿਹੜੇ ਵੀ ਜਿਨ੍ਹਾਂ ਦੇ ਪੇਪਰ ਨਹੀਂ ਕੰਪਲੀਟ ਹੈਗੇ, ਉਹਨਾਂ ਤੇ ਵੀ ਜਿਹੜੇ ਚਲਾਨ ਕੀਤੇ ਜਾ ਰਹੇ ਨੇ ਤੇ ਗੱਡੀਆਂ ਦੀ ਪ੍ਰੋਪਰਲੀ ਚੈਕਿੰਗ।
ਠੀਕ ਹੈ ਸਰ, thank you.
Sir, ਅੱਜ ਜੋ ਸਪੈਸ਼ਲ ਨਾਕਾ ਲਗਾਇਆ ਜਾ ਰਿਹਾ ਹੈ, ਇਸ ਕਿਸ ਵਿਸ਼ੇ ਤੇ ਲਗਾਇਆ ਜਾ ਰਿਹਾ ਹੈ?
ਐਸਐਸਪੀ ਮੈਡਮ ਡਾਕਟਰ ਪ੍ਰਗਿਆ ਜੈਨ ਦੀ ਅਗਵਾਈ ਹੇਠ ਫਰੀਦਕੋਟ ਦੇ ਵਿੱਚ ਅੱਜ ਅਸੀਂ ਬਾਜਾਖਾਨਾ ਅੰਡਰਬ੍ਰਿਜ ਅੱਜ ਅਸੀਂ ਨਾਕਾ ਲਗਾਇਆ, ਜੋ ਕਿ ਜਿਹੜੇ ਤਿਉਹਾਰ ਦੀਵਾਲੀ ਆ ਰਿਹਾ, ਲੋਕਾਂ ਨੂੰ ਸੇਫਟੀ ਪ੍ਰਦਾਨ ਕਰਨ ਲਈ ਔਰ ਜਿਹੜੇ ਵੀ ਇੱਥੇ ਲੋਕ ਮਾੜੇ ਅਨਸਰ ਲੰਘ ਰਹੇ ਆ, ਉਹਨਾਂ ਨੂੰ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਆ। ਜਿਹੜੀਆਂ ਵੀ ਗੱਡੀਆਂ ਨੇ ਇੱਥੇ, ਉਹਨਾਂ ਨੂੰ ਪ੍ਰੋਪਰਲੀ ਚੈੱਕ ਕੀਤਾ। ਇਹ ਸਾਰਾ ਜ਼ਿਲ੍ਹੇ ਦੇ ਵਿੱਚ ਹੀ ਇਹ ਅੱਜ ਜਿਹੜੀ ਆ ਸਪੈਸ਼ਲ ਮੁਹਿੰਮ ਚਲਾਈ ਗਈ ਹੈ।
ਜਿਵੇਂ ਕਿ ਦੇਖਿਆ ਜਾ ਰਿਹਾ ਕਿ ਦੀਵਾਲੀ ਦੇ ਤਿਉਹਾਰਾਂ ਦੇ ਵਿੱਚ ਅਨਲੀਗਲ ਜੋ ਪਟਾਕੇ ਵੇਚੇ ਜਾ ਰਹੇ ਹਨ, ਕਿਉਂਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਲਾਇਸੈਂਸ ਲੈਣਾ ਜ਼ਰੂਰੀ ਹੁੰਦਾ ਹੈ, ਉਸ ਵਾਸਤੇ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ ਜੀ, ਇਹ ਸਾਡਾ ਜਿਹੜਾ ਵਾ ਇਨਵੈਸਟੀਗੇਸ਼ਨ ਵੈਰੀਫਾਈ ਕਰਕੇ ਜਿਹੜੇ ਵੀ ਬੰਦੇ ਇਹਦੇ ਵਿੱਚ ਹੋਰ ਵੀ ਕੋਈ ਕੰਮ ਕਾਰ ਕਰਦੇ ਹੋਣਗੇ ਤਾਂ ਉਹਨਾਂ ਤੇ ਵੀ ਕਾਰਵਾਈ ਕੀਤੀ। ਵੈਸੇ ਜਿਹੜੀ ਆਪਣੀ ਸਪੈਸ਼ਲ ਮੁਹਿੰਮ ਚਲਾਈ ਗਈ ਆ, ਜਿਹੜੇ ਨਾਕੇ ਲੱਗੇ ਆ, ਇਹ ਕੰਟੀਨਿਊ ਚੱਲਣਗੇ ਆਪਣੇ ਅੱਗੇ ਵੀ ਇੱਕ ਵੀਕ ਤੱਕ, ਵੀ ਜਿਹੜੇ ਮਾੜੇ ਅਨਸਰ ਆ ਉਹਨਾਂ ਤੇ ਅਸੀਂ ਜਿਹੜੀ ਆ ਉਹਨਾਂ ਨੂੰ ਨਕੇਲ ਪਾ ਸਕੀਏ।
ਜਿਵੇਂ ਕਿ ਸਰ, ਤਿਉਹਾਰਾਂ ਨੂੰ ਮੁੱਦੇ ਨੂੰ ਰੱਖਦੇ ਹੋਏ ਜੋ ਹੁੱਲੜਬਾਜ਼ੀ ਨਿਯੁਕਤ ਕੀਤੀ ਜਾਂਦੀ ਹੈ, ਉਹਨਾਂ ਵਾਸਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਹੜੇ ਵੀ ਹੁੱਲੜਬਾਜ਼ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜਾ ਚੈਕਿੰਗ ਹੋ ਰਹੀ ਹੈ ਤੇ ਚਲਾਨ ਵੀ ਕੱਟੇ ਜਾ ਰਹੇ, ਕੁਛ ਹੋਰ ਕਾਰਵਾਈ ਹੋ ਰਹੀ ਹੈ?
ਹਾਂਜੀ, ਜਿਹੜੇ ਵੀ ਜਿਨ੍ਹਾਂ ਦੇ ਪੇਪਰ ਨਹੀਂ ਕੰਪਲੀਟ ਹੈਗੇ, ਉਹਨਾਂ ਤੇ ਵੀ ਜਿਹੜੇ ਚਲਾਨ ਕੀਤੇ ਜਾ ਰਹੇ ਨੇ ਤੇ ਗੱਡੀਆਂ ਦੀ ਪ੍ਰੋਪਰਲੀ ਚੈਕਿੰਗ।
ਠੀਕ ਹੈ ਸਰ, thank you.